ਗੁਰੂ ਹਰਿਰਾਇ ਸਾਹਿਬ ਦੇ ਜੀਵਨ ਦੀ ਇੱਕ ਘਟਨਾ ਹੈ। ਤਕਰੀਬਨ ਮਾਈ ਤਾਬੋ ਦਾ ਸ਼ਾਇਦ ਆਪ ਜੀ ਨੇ ਨਾਮ ਸੁਣਿਆ ਹੈ। ਬੜੀ ਭਾਵਨਾ ਵਾਲੀ ਹੋਈ ਕੀਰਤਪੁਰ ਸਾਹਿਬ ਜੀ ਦੀ ਹੈ। ਇਹ ਘਰ ਤੋਂ ਕੋਈ ਐਨੀ ਜ਼ਿਆਦਾ ਅਮੀਰ ਨਹੀਂ ਸੀ ਤੇ ਇੱਕ ਮਨ ਦਾ ਫੁਰਨਾ ਜ਼ਰੂਰ ਸੀ ਵੀ ਜੇ ਸੰਗਤਾਂ 'ਚ ਐਨੀ ਲੰਗਰ ਦੀ ਸੇਵਾ ਹੁੰਦੀ ਹੈ ਤੇ ਮੇਰੀ ਵੀ ਭਾਵਨਾ, ਮੈਂ ਸਤਿਗੁਰਾਂ ਦੇ ਲੰਗਰ ਦੀ ਸੇਵਾ ਕਰਾਂ, ਲੰਗਰ 'ਚ ਪ੍ਰਸ਼ਾਦ ਪਾਣੀ ਛਕਾਵਾਂ। ਪਰ ਇੰਨੀ ਸਮਰੱਥਾ ਨਹੀਂ ਸੀ ਸੰਗਤ ਦਾ ਲੰਗਰ ਕਰ ਸਕੇ। ਪਰ ਉਹਨੇ ਕੀ ਕਰਨਾ ਜੀ, ਆਪਣੀ ਕਿਰਤ ਕਰਕੇ ਰੋਟੀ ਖਾਂਦੀ ਸੀ। ਇਤਿਹਾਸ ਕਹਿੰਦਾ ਵੀ ਉਹਨੇ ਥੋੜ੍ਹਾ ਜਿਹਾ ਅਨਾਜ ਇਕੱਠਾ ਕੀਤਾ। ਇੱਕ ਇੱਕ ਦਾਣੇ ਦੇ ਉੱਤੇ ਉਹਨੇ ਸ਼ਬਦ ਪੜ੍ਹਨਾ, ਬਾਣੀ ਪੜ੍ਹਨੀ। ਉਸ ਮਾਈ ਤਾਬੋ ਨੇ ਪ੍ਰਸ਼ਾਦਾ ਤਿਆਰ ਕੀਤਾ। ਅੰਨ ਉੱਤੇ ਇੱਕ ਇੱਕ ਦਾਣੇ ਤੇ ਉਹ ਮੂਲ ਮੰਤਰ ਪੜ੍ਹਦੀ ਰਹੀ। ਚੱਕੀ ਤੇ ਪੀਂਹਦਿਆਂ ਉਹ ਬਾਣੀ ਪੜ੍ਹਦੀ ਰਹੀ। ਜਦੋਂ ਉਸਨੇ ਇਸ ਅਨਾਜ ਦੀ ਰੋਟੀ ਬਣਾਈ ਤਾਂ ਗੁਰੂ ਸਾਹਿਬ ਨੂੰ ਯਾਦ ਕੀਤਾ।
ਗੁਰੂ ਹਰਿਰਾਇ ਜੀ ਉਸੇ ਵੇਲੇ ਆਪਣੇ ਸਿੱਖਾਂ ਨਾਲ ਘੋੜੇ ਤੇ ਸਵਾਰ ਹੋ ਕੇ ਮਾਈ ਦੇ ਘਰ ਦੇ ਬਾਹਰ ਪੁੱਜ ਗਏ।
ਉਹਨਾਂ ਬਾਹਰ ਆ ਕੇ ਆਵਾਜ਼ ਲਗਾਈ ਕਿ ਮਾਈ ਮਾਤਾ, ਮੈਂ ਬਾਹਰ ਖਲੋਤਾ।
ਮਾਈ ਹੈਰਾਨ ਹੋ ਗਈ।
ਤੇ ਗੁਰੂ ਜੀ ਨੇ ਮਾਈ ਦੇ ਹੱਥ ਦਾ ਬਣਿਆ ਖਾਣਾ ਖਾਧਾ। ਸੰਗਤ ਜੀ, ਗੁਰੂ ਨੂੰ ਯਾਦ ਕਰੋਗੇ ਤਾਂ ਗੁਰੂ ਜੀ ਤੁਹਾਡੇ ਘਰ ਪੁੱਜ ਜਾਣਗੇ। ਗੱਲ ਸਿਰਫ ਸ਼ਰਧਾ ਦੀ ਹੈ।